ਜਿੱਥੇ ਆ ਕੇ ਵਸ ਗਏ ਹਾਂ, ਸਾਡੀ ਜਿੰਦ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਪਰ ਮੇਰੇ ਪਿੰਡ ਵਰਗਾ ਨਹੀਂ।
Very good.
ਭੁੱਲੇ ਨਾ ਉਹ ਸੱਜਣ ਜਿਹੜੇ ਨਾਲ ਖੇਡਦੇ ਪੜ੍ਹਦੇ ਸੀ, ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਖੜਦੇ ਸੀ। ਪੈਸਾ ਤਾਂ ਪਾ ਲਿਆ ਏ, ਪੈਸਾ ਤਾਂ ਮਿਲ ਗਿਆ ਏ, ਯਾਰਾਂ ਬਿਨ ਬਿਨਾਂ ਸਰਦਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਪਰ ਮੇਰੇ ਪਿੰਡ ਵਰਗਾ ਨਹੀਂ। ਇਹ ਧਰਤੀ ਵੀ ਰੱਬ ਵਰਗੀ, ਇਹਨੂੰ ਵੀ ਸਿਜਦਾ ਕਰਦੇ ਹਾਂ। ਇਹਦੀ ਬੁੱਕਲ ਵਿੱਚ ਬਹਿ ਕੇ ਯਾਰੋ ਹਟਕੋਰੇ ਭਰਦੇ ਹਾਂ। ਪਾਣੀ ਤਾਂ ਫਿਲਟਰ ਹੈ, ਪਰ ਖੂਹ ਦੀ ਟਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ। ਕੱਚੀਆਂ ਕੰਧਾਂ ਘਰ ਦੀਆਂ ਸੌ ਸੌ ਸੋਚਾਂ ਦੇ ਵਿੱਚ ਪਾ ਗਈਆਂ। ਸੱਥਾਂ ਦੇ ਦਿਨ ਰੰਗ ਬਰੰਗੇ ਇੱਥੇ ਸ਼ਿਫਟਾਂ ਖਾ ਗਈਆਂ। ਮਜਬੂਰੀ ਬਣ ਗਈ ਏ, ਉਂਝ ਦਿਲ ਤਾਂ ਖੜਦਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਮੇਰੇ ਪਿੰਡ ਵਰਗਾ ਨਹੀਂ, ਮੇਰੇ ਪਿੰਡ ਵਰਗਾ ਨਹੀਂ। ਅ, ਬਲਵਿੰਦਰ ਸਿੰਘ ਢਿੱਲੋਂ ਹੋਇਆ ਪਿੰਡ ਬਰਸਾਲ ਜਗਰਾਉਂ ਤੋਂ। ਉਹ ਉਹਦੇ ਖਿਆਲ ਦੱਸਦਾ ਕਿਵੇਂ ਆ ਵੀ ਜਦੋਂ ਬੰਦਾ ਨਵਾਂ ਨਵਾਂ ਆਉਂਦਾ ਜਾਂ ਕਾਫੀ ਚਿਰ ਦਾ ਇੱਥੇ ਰਹਿੰਦਾ, ਉਹ ਆਪਦੇ ਵਤਨ ਨਾਲ ਜੁੜਿਆ ਹੁੰਦਾ, ਉਹਦਾ ਜੀ ਨਹੀਂ ਲੱਗਦਾ ਤੇ ਜਾਂ ਉਹ ਜ਼ਿਆਦਾ ਉੱਥੇ ਖੁੱਭਿਆ ਹੁੰਦਾ, ਉਹਦੇ ਬਾਰੇ ਉਹਦਾ ਕੀ ਖਿਆਲ ਆ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.